ਅੱਜ ਸਾਰਿਆਂ ਨੂੰ ਪਹਿਲੇ ਮੈਂ ਆਪਣੇ ਵੱਲੋਂ ਆਪਣੇ ਨੌਜਵਾਨ ਸਾਡੇ ਸਟੂਡੈਂਟਸ ਜਿਹੜੇ ਨੇ ਜਿਹੜੇ ਸੰਘਰਸ਼ ਦੇ ਵਿੱਚ ਨੇ ਆਪਣਾ ਡੈਮੋਕਰੈਟਿਕ ਰਾਈਟ ਬਚਾਉਣ ਵਾਸਤੇ ਮੈਂ ਉਹਨਾਂ ਕੋਈ ਇਸ ਗੱਲ ਦੀ ਪਰਸਨਲ ਲੇਤੇ ਮਾਫੀ ਮੰਗਾਗਾ ਕਿ ਮੈਂ ਲੇਟ ਪਹੁੰਚਿਆ ਸਾਡਾ ਦਿਲ ਸਾਡਾ ਦਿਮਾਗ ਸਾਡੇ ਸੈਂਟੀਮੈਂਟ ਹਮੇਸ਼ਾ ਸਟੂਡੈਂਟਸ ਨਾਲ ਰਹੇ ਨੇ ਕਿਉਂਕਿ ਮੈਂ ਵੀ ਇਸੇ ਯੂਨੀਵਰਸਿਟੀ ਦਾ ਅਲੂ ਬਨਾਇਆ ਹੈ ਗ੍ਰੈਜੂਏਸ਼ਨ ਮੈਂ ਇੱਥੇ ਹੀ ਕੀਤਾ 1.5 ਸਾਲ ਪਹਿਲੇ ਮੈਨੂੰ ਯਾਦ ਹੈ ਉਦੋਂ ਇਹ ਮੂਵਮੈਂਟ ਸ਼ੁਰੂ ਹੋਈ ਸੀ ਉਦੋਂ ਮੇਂ ਸਿੰਡੀਕੇਟ ਤੇ ਸੈਨੇਟਰ ਆਪਣੇ ਕੰਟਰੋਲ ਚ ਸੈਂਟਰਲ ਗਵਰਨਮੈਂਟ ਜਿਹੜੀ ਹੈ ਕਰਨਾ ਚਾਹਦੀ ਸੀ ਉਦੋਂ ਮੈਂ ਖੁਦ ਇੱਥੇ ਆਇਆ ਸੀ ਸਾਰਿਆਂ ਨੂੰ ਪਹਿਲੇ ਪੋਲਿਟਿਕਲ ਲੀਡਰਸ ਦੇ ਵਿੱਚ ਮੈਂ ਇੱਥੇ ਪਹੁੰਚਿਆ ਸੀ ਮੈਨੂੰ ਯਾਦ ਹੈ ਯੂਨੀਵਰਸਿਟੀ ਦੇ ਇੱਕ ਰੈਸਟੋਰੈਂਟ ਦੇ ਵਿੱਚ ਸਾਰੀਆਂ ਪੋਲਿਟਿਕਲ ਜਮਾਤਾਂ ਪਹੁੰਚੀ ਆਂ ਸੀ ਤੇ ਮੈਂ ਵੀ ਉੱਥੇ ਆਂ ਹਾਂਜੀ ਅੱਜ ਸਾਰਿਆਂ ਨੂੰ ਪਹਿਲੇ ਤੇ ਇਹਨਾਂ ਦਾ ਇਹਨਾਂ ਨੂੰ ਮੈਂ ਮੁਬਾਰਕ ਦੇਣਾ ਚਾਹਾਂਗਾ ਸਾਡੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਲੀਡਰਸ ਦਾ ਸਟੂਡੈਂਟਸ ਨੇ ਆਪਣੇ ਆਪ ਤਗੜੇ ਹੋ ਕੇ ਇਹ ਧਰਨਾ ਕੀਤਾ ਸਾਰੇ ਪੰਜਾਬ ਦੇ ਲੋਕ ਉਹਦੇ ਵਿੱਚ ਪੋਲਿਟਿਕਲ ਪਾਰਟੀਆਂ ਦੇ ਲੋਕ ਉਹਦੇ ਵਿੱਚ ਐਕਟਰਸ ਵੀ ਆਏ ਨੇ ਸਿੰਗਰਸ ਵੀ ਆਏ ਨੇ ਵਕ ਵਕ ਜਗ੍ਹਾ ਤੇ ਲੋਕ ਇੱਥੇ ਪਹੁੰਚੇ ਨੇ देर ਆਈ ਬੁਰਸਤ ਆਈ ਜਿਹੜਾ ਫੈਸਲਾ ਸਰਕਾਰ ਨੇ ਕੀਤਾ ਉਹ এজেন্ডਾ ਜਿਹੜਾ ਭਾਜਪਾ ਉਹ ਅਨਫਰਸ਼ਟਲੀ ਇਹ ਵੇਖਦੇ ਹੋਏ ਕਿ ਪੰਜਾਬ ਨੇ ਖੜੇ ਹੋ ਜਾਣਾ ਥੋੜੀ ਦੇਰ ਵਾਸਤੇ ਮੈਂ ਸਮਝਦਾ ਇਟ ਇਜ਼ ਨਾਟ ਫਾਈਨਲ ਇਹ ਥੋੜੀ ਦੇਰ ਵਾਸਤੇ ਇਹਨਾਂ ਨੇ ਪੈਰ ਪਿੱਛੇ ਖਿੱਚੇ ਇਹ ਟੈਕਟੀਕਲ ਰਿਟਰੀਟ ਇਹ ਪਰਮਨੈਂਟ ਰਿਟਰੀਟ ਤੇ ਵਾਪਸੀ ਨਹੀਂ ਇਹ ਟੈਕਟੀਕਲ ਰਿਟਰੀਟ ਹੈ ਇਹ ਫੇਰ ਇਹ ਸ਼ਰਾਰਤ ਕਰਨ ਤੋਂ ਮੁੰਡੇ ਨਹੀਂ ਬਟ ਮੈਂ ਸਮਝਦਾ ਕਿ ਜਦੋਂ ਵੀ ਇਸ ਕਿਸਮ ਦੇ ਹਮਲੇ ਹੁੰਦੇ ਨੇ ਪੰਜਾਬੀਆਂ ਨੂੰ ਇਕੱਠੇ ਹੋਣਾ ਪਏਗਾ ਮੈਂ ਐਗਰੀ ਕਰਨਾ ਸਾਡੇ ਸਟੂਡੈਂਟਸ ਨਾਲ ਕਿ ਮੁਹਿਮ ਸਾਰੇ ਪੰਜਾਬ ਦੇ ਵਿੱਚ ਚਲਾਨੀ ਪਏਗੀ ਕਿਉਂਕਿ ਇਹ ਜਿਸ ਦਾ ਲਾਸਟ ਪੋਸਟ ਕਿਹਾ ਜਾਂਦਾ ਹੈ ਇਹ ਲਾਸਟ ਪੋਸਟ ਕੈਪਚਰ ਕਰਨ ਦੀ ਭਜਪਾ ਦੀ ਧਿਆਰ ਐਸਐਸ ਦੀ ਇਹਦੇ ਵਿੱਚ ਕੋਸ਼ਿਸ਼ ਸੀ ਪੰਜਾਬ ਯੂਨੀਵਰਸਿਟੀ ਅੱਜ ਤੋਂ ਤਕਰੀਬਨ 150 ਸਾਲ ਪਹਿਲੇ 1882 ਦੇ ਵਿੱਚ ਲਾਹੌਰ ਦੇ ਵਿੱਚ ਖੁੱਲੀ ਸੀ ਪਾਰਟੀਸ਼ਨ ਤੋਂ ਬਾਅਦ ਇਸ ਹੁਲਣ ਆਈ 1956 ਦੇ ਕਰੀਬ ਇਹ ਚੰਡੀਗੜ੍ਹ ਦੇ ਵਿੱਚ ਮੂਵ ਹੋਈ ਤੇ ਬੇਸਿਕ ਕੈਰੈਕਟਰ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੀ ਉਹ ਸੀ ਆਟੋਨਮੀ ਦਾ ਇਸੀ ਕਿ ਇਥੋਂ ਜਿਹੜੀ ਸਾਡੇ ਇਥੋਂ ਦਾ ਸਟਾਫ ਹੈ ਅਕੈਡਮਿਕ ਫਰੀडम ਦਾ ਸੀ ਤੇ ਡਿਬੇਟ ਦਾ ਸੀ ਇਹ ਤਿੰਨ ਚੀਜ਼ਾਂ ਦੇ ਜਿਹੜੀ ਹੈ ਫਾਊਂਡੇਸ਼ਨਸ ਤੇ ਯੂਨੀਵਰਸਿਟੀ ਬਣੀ ਇੱਕ ਆਟੋਨੋਮੀ ਹੋਏਗੀ ਸਟੂਡੈਂਟਸ ਦੇ ਕੋਲ ਇੱਕ ਅਕੈਡਮਿਕ ਫਰੀडम ਹੋਏਗੀ ਪੜ੍ਹਾਉਣ ਵਾਲਿਆਂ ਦੇ ਕੋਲ ਇੱਕ ਡਿਬੇਟ ਹੋਏਗੀ ਜਿ세 ਅੱਜ ਅਸੀਂ ਬੈਠੇ ਹਾਂ ਡਿਬੇਟ ਕਰਦੇ ਪੰਜਾਬ ਦਾ ਕਰਤਾਰ ਵੀ ਹੈ ਸਾਡੇ ਸਿੱਖ ਤੇ ਪੰਜਾਬ ਦੇ ਜਿਹੜੇ ਸਾਡੇ ਗੁਰੂ ਬਾਬਾ ਸਾਹਿਬ ਨੇ ਉਹਨਾਂ ਨੇ ਆਪ ਮਾਨਸ ਕੀ ਜਪ ਸਭ ਇੱਕ ਹੀ ਪਛਾਨ ਉਹ ਹਮੇਸ਼ਾ ਇੱਕ ਗੱਲ ਕੀਤੀ ਸਾਂਝੇ ਹਰ ਧਰਮ ਦੀ ਸਾਂਝੀ ਗੱਲ ਕੀਤੀ ਹੈ ਤੋ ਇਸ ਗੱਲ ਕਨ ਉਸ ਉਪਦੇਸ਼ ਤੇ ਚੱਲਦੇ ਹੋਏ ਮੈਂ ਆਪਣੇ ਸਟੂਡੈਂਟਸ ਨੂੰ ਵੀ ਤੇ ਸਮੁੱਚੇ ਪੰਜਾਬ ਨੂੰ ਵੀ ਇਹ ਗੱਲ ਕਹਿਣਾ ਕਿ ਉਹਨਾਂ ਦੇ ਹੁਕਮਾਂ ਤੇ ਚੱਲਦੇ ਹੋਏ ਅਸੀਂ ਇਕੱਠੇ ਹੋਈਏ ਜੇ ਐਸਾ ਇਸ ਤਰ੍ਹਾਂ ਦਾ ਕਬਜ਼ਾ ਹੋਗਾ ਜਿਸਾ ਆਲਰੇਡੀ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਤੇ ਆਰਐਸਐਸ ਦਾ ਵਾਈਸ ਚਾਂਸਲਰ ਹੈ ਇਸ ਤਰ੍ਹਾਂ ਹੀ ਗੁਰਨਾਨਕ ਦੇਵ ਯੂਨੀਵਰਸਿਟੀ ਜਿਹੜੀ ਪੰਜਾਬ ਚ ਬਣੀ ਹੈ ਜਿਹਦਾ ਚਾਂਸਲਰ ਵੀ ਜਿਹੜੇ ਨੇ ਸਾਡੇ ਗਵਰਨਰ ਸਾਹਿਬ ਨੇ ਇੱਥੋਂ ਦੇ ਤੇ ਜਿਹੜੇ ਚਾਂਸਲਰ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਹੈ ਇੱਥੇ ਚਲੋ ਅੱਗੇ ਹੀ ਗਵਰਨਮੈਂਟ ਆਫ ਇੰਡੀਆ ਦੇ ਕੰਟਰੋਲ 'ਚ ਹੈ ਬਟ ਉੱਥੋਂ ਤੱਕ ਵੀ ਆਰਐਸਐਸ ਨੇ ਆਪਣਾ ਠੀਕ ਹੈ ਇੱਕ ਸਾਡੀ ਸਾਦਾ ਭਰਾ ਹੀ ਹੈ ਉਦੀ ਦਿਖ ਰਿਕ ਤੇ ਸਾਡੇ ਵਰਗੀ ਮਟ ਪਿਛਲੇ ਦਿਨੀ ਇੱਕ ਸਾਊਥ ਇੰਡੀਆ ਦੇ ਵਿੱਚ ਮੋਸਟ ਪਬਲਿਕ ਕੋਚੀ ਦੇ ਵਿੱਚ ਇੱਕ ਮੀਟਿੰਗ ਦੌਰਾਨ ਵਾਈਸ ਚਾਂਸਲਰ ਸਾਹਿਬ ਥੱਲੇ ਬੈਠੇ ਨੇ ਇਹਨਾਂ ਦੇ ਆਰਐਸਐਸ ਦੇ ਮੁਖੀ ਸਟੇਜ ਤੇ ਬੈਠੇ ਨੇ ਥੱਲੇ ਬੈਠੇ ਉਹਨਾਂ ਨੂੰ ਰਿਪੋਰਟ ਪੇਸ਼ ਕਰ ਰਹੇ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਜਾਂ ਜੋ ਵੀ ਰਿਪੋਰਟ ਉੱਥੇ ਹੈ ਸਰ ਪ੍ਰਾਈਵੇਟ ਯੂਨੀਵਰਸਟੀਆਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਇਨਡਾਇਰੈਕਟ ਤੌਰ ਤੇ ਸੈਂਟਰਲ ਗਵਰਨਮੈਂਟ ਨੇ ਆਪਣੇ ਵਾਈਸ ਚਾਂਸਲ ਲਵਾਉਣੇ ਸ਼ੁਰੂ ਕਰਦੇ ਨੇ ਇਹ ਆਂਦੇ ਟਾਈਮ ਦੇ ਵਿੱਚ ਇਹ ਚਾਹਦੇ ਸੀ ਕਿ ਸੈਨੇਟ ਦੇ ਵਿੱਚ ਸਾਡਾ ਕਬਜ਼ਾ ਹੋਏ ਇਹਨਾਂ ਦੀ ਵਿਚਾਰਧਾਰਾ ਦੇ ਕੰਪਲੀਟ ਲੋਕ ਆ ਸਕਣ ਫਿਰ ਆਇਸਾ ਆਇਸਾ ਇਹ ਸਿਲੇਬਸ ਬਦਲ ਜਿਹੜਾ ਸਾਡਾ ਇਤਿਹਾਸ ਹੈ ਉਹ ਆਇਸਾ ਆਇਸਾ ਬਦਲਿਆ ਜਾਏ ਉਹਨੂੰ ਰੀਰਾਈਟ ਕੀਤਾ ਜਾਏ ਨੌਜਵਾਨ ਬੱਚੇ ਤੇ ਜੋ ਕੁਝ ਪੜਨਗੇ ਉਹੀ ਉਹਨਾਂ ਤੇ ਅਸਰ ਹੋਏਗਾ ਸੋ ਪੰਜਾਬ ਤੇ ਜਿਹਦਾ ਕਬਜ਼ਾ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਹੈ ਮੈਨੂੰ ਪੂਰਨ ਵਿਸ਼ੇਤ ਹੈ ਸਾਰਾ ਪੰਜਾਬ ਇਕੱਠਾ ਹੋਏਗਾ ਇਹਨਾਂ ਦਾ ਇਹ ਏਜੰਡਾ ਕਾਮਯਾਬ ਨਹੀਂ ਅਸੀਂ ਹੋ ਤੋ ਅਸੀਂ ਸਟੂਡੈਂਟਸ ਦੇ ਨਾਲ ਤੇ ਮੈਂ ਅੱਜ ਡਿਮਾਂਡ ਵੀ ਕਰੂੰਗਾ ਗਵਰਨਮੈਂਟ ਆਫ ਇੰਡੀਆ ਤੋਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ ਗਵਰਨਰ ਆਫ ਪੰਜਾਬ ਤੋਂ ਇੱਕ ਤੇ ਕੱਲ ਜਿਹੜਾ ਸਾਡੇ ਨੌਜਵਾਨ ਸਟੂਡੈਂਟਸ ਨੇ ਇੱਥੇ ਇੱਕ ਤਰ੍ਹਾਂ ਰੱਖਿਆ ਪੀਸਫੁੱਲ ਪ੍ਰੋਟੈਸਟ ਰੱਖਿਆ ਉਹਦੇ ਵਿੱਚ ਜਿੰਨੇ ਵੀ ਲੀਡਰਸ ਜਾਂ ਸੋਸ਼ਲ ਐਕਟਿਵਿਸਟ ਹੈ ਨੇ ਆਣਾ ਚਾਹੁੰਦੇ ਨੇ ਕੋਈ ਆਰਟਿਸਟ ਆਣਾ ਚਾਹੁੰਦੇ ਨੇ ਕੁਝ ਅਧਾਰਨ ਸਾਡੇ ਪੰਜਾਬੀ ਮੇਰੇ ਪ੍ਰਾਣਾ ਆਣਾ ਚਾਹੁੰਦੇ ਨੇ ਉਹਨਾਂ ਨੂੰ ਕਿਰਪਾ ਕਰਕੇ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਨ ਦਿੱਤਾ ਜਾਏ ਕਿਸੇ ਨਾਲ ਤਾਕਾ ਨਾ ਕੀਤਾ ਜਾਏ ਉਹਨਾਂ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ 100% ਅਸੀਂ ਪੀਸਫੁਲ ਹਾਂ ਅੰਡਰ ਨੋ ਸਰਕਮਸਟੈਂਸਸ ਅਸੀਂ ਕੋਈ ਐਹੋਜਾ ਮੀਨਸ ਅਪਣਾਣਾ ਚਾਹਨੇ ਆ ਜਿਹੜਾ ਕਾਨੂੰਨ ਨੂੰ ਅਸੀਂ ਆਪਣੇ ਹੱਥਾਂ 'ਚ ਲੈਣਾ ਚਾਹਨੇ ਆ ਸੋ ਇਹੋ ਜਿਹੀ ਖੇਡ ਨਾ ਖੇਡੋ ਕਾ ਸਟੂਡੈਂਟਸ ਦੇ ਸੈਂਟੀਮੈਂਟਸ ਤੇ ਖੇਲਦੇ ਹੋਏ ਲੋਕਾਂ ਨੂੰ ਅਲਾਉ ਨਾ ਕਿਤੇ ਮੈਂ ਇਹਦੇ ਬਾਰੇ ਯੂਟੀ ਦੀ ਐਡਮਿਨਿਸਟ੍ਰੇਸ਼ਨ ਤੇ ਗਵਰਨਰ ਪੰਜਾਬ ਨਾਲ ਵੀ ਗੱਲ ਕਰਾਂਗਾ ਉਹਨਾਂ ਨੂੰ ਰਿਕਵੈਸਟ ਕਰਾਂਗਾ ਇਹੋ ਜਿਹਾ ਮਾਹੌਲ ਨਾ ਬਣਾਓ ਜਿਹਦੇ ਨਾਲ ਅਨਰੈਸਟ ਸਾਰੇ ਪੰਜਾਬ 'ਚ ਪੈ ਇਹ ਪਹਿਲੇ ਵੀ ਪਾਸਟ ਹਿਸਟਰੀ ਦੇ ਵਿੱਚ ਇਸ ਕਿਸਮ ਦਾ ਕੰਮ ਹੋ ਚੁੱਕਿਆ ਕਿ ਜਦੋਂ ਅਸੀਂ ਸਟੂਡੈਂਟਸ ਨਾਲ ਧੱਕਾ ਕੀਤਾ ਮੈਨੂੰ ਯਾਦ ਹੈ ਕਈ ਸਾਲ ਪਹਿਲੇ ਮੋਗਾ ਦੇ ਵਿੱਚ ਇੱਕ ਮੂਵਮੈਂਟ ਹੋਈ ਸੀ ਅੱਜ ਤੋਂ 50 ਸਾਲ ਪਹਿਲੇ ਜਿਹੜੀ ਬਹੁਤ ਭਾਰੀ ਅਨਵੈਸਟ ਦੇ ਵਿੱਚ ਉਹਨੇ ਫਿਰ ਸ਼ੇਪ ਲਈ ਸੀ ਸੋ ਅਸੀਂ ਸਟੂਡੈਂਟਸ ਵੱਲੋਂ ਜਿਹੜੀ ਇਹਨਾਂ ਦੀ ਮੰਗ ਹੈ ਕਿਉਂਕਿ ਮੈਂ ਵੀ ਅਲੂਮਨਾਇ ਇਥੋਂ ਤਾਂ ਮੈਂ ਮੰਗ ਕਰੂੰਗਾ ਕਿ ਡੇਢ ਸਾਲ ਤੋਂ ਇਹਦੀ ਟਰਮ ਆਲਰੇਡੀ ਸੈਨੇਟ ਦੀ ਤਕਰੀਬਨ 1 ਸਾਲ ਪਹਿਲੇ ਸਵਾ ਸਾਲ ਤੋਂ ਮੁੱਕ ਚੁੱਕੀ ਇਮੀਡੀਏਟਲੀ ਇਹਨਾਂ ਦੀ ਕੋ ਮੰਗ ਹੈ ਕਿ ਤੁਸੀਂ ਆਪਣੇ ਨਾ ਪਾਕ ਰਾਦੇ ਤੁਹਾਡੇ ਜੇ ਕਾਮਯਾਬ ਨਹੀਂ ਹੋਏ ਤੇ ਪੰਜਾਬੀਆਂ ਨੇ ਹੁਣ ਵੀ ਨਹੀਂ ਤੁਸੀਂ ਇਮੀਡੀਏਟਲੀ ਅਨਾਉਂਸ ਕਰੋ ਜਿਹੜੀ ਸੈਨੇਟ ਦੀ ਇਲੈਕਸ਼ਨ ਹੋਣੀ ਹੈ ਉਹਦਾ ਪਲਾਨ ਅਨਾਉਂਸ ਕਰੋ ਕਿ ਕਦੋਂ ਤੱਕ ਹੋਏਗੀ ਕਿਉਂਕਿ ਇਹਦੀਆਂ ਵੋਟਾਂ ਬਣਨ ਵਾਸਤੇ ਵੀ ਸਾਰੇ ਕੰਮ ਵਾਸਤੇ ਵੀ ਮਿਨਿਮਮ 6 ਮਹੀਨੇ ਦਾ ਟਾਈਮ ਚਾਹੀਦਾ ਕੋਈ ਸੂਬੇ ਦੇ ਵਿੱਚ ਤੁਸੀਂ ਵੇਖਦੇ ਹੋ ਜਾਂ ਦੇਸ਼ ਚ ਇਲੈਕਸ਼ਨ ਹੁੰਦੀ ਹੈ ਤੇ ਇਲੈਕਸ਼ਨ ਕਮਿਸ਼ਨ ਉਹਦੀ ਡੇਟ ਪੂਰੀ ਹੋਣ ਤੋਂ ਪਹਿਲਾਂ 6 ਮਹੀਨੇ ਜਾਂ 3 ਮਹੀਨੇ ਆਪਣੀ ਅਨਾਉਂਸਮੈਂਟ ਸ਼ੁਰੂ ਕਰਦੇ ਨਵੇਂ ਸਰ ਬੋਟਾਂ ਬੰਦੀਆਂ ਬਾਕੀ ਚੀਜ਼ਾਂ ਜਿਹੜੀਆਂ ਨੇ ਜੋ ਮੈਂ ਆਪਣੀ ਪਾਰਟੀ ਇੰਡੀਅਨ نیشنل ਕਾਂਗਰਸ ਵਿੱਚ ਇੱਥੇ ਆਇਆ ਮੈਂ ਆਪਣੇ ਲੀਡਰ ਰਾਹੁਲ ਗਾਂਧੀ ਗਾਂਧੀ ਜੀ ਵੱਲੋਂ ਇੱਥੇ ਆਇਆ ਉਹ ਵੀ ਜਿੱਥੇ ਜਿੱਥੇ ਵੀ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਆਰਐਸਐਸ ਤੇ ਬੀਜੇਪੀ ਉੱਥੇ ਹੀ ਭਾਵੇਂ ਵੋਟ ਚੋਰੀ ਦੀ ਗੱਲ ਹੋਏ ਇਹ ਵੀ ਇੱਕ ਡੈਮੋਕਰੈਟਿਕ ਦੇਸ਼ ਦੇ ਵਿੱਚ ਡੈਮੋਕਰੇਸੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਜਿਸ ਸਮੇਂ ਐ ਦੱਸਿਆ ਕਿ ਇੱਥੇ ਵੀ ਹੁਣੇ ਆਪਣਾ ਇੰਡਾਇਰੈਕਟ ਕਬਜ਼ਾ ਜਤਾਨਾ ਚਾਹੁੰਦਾ ਯੂਨੀਵਰਸਿਟੀਜ਼ ਦੇ ਵਿੱਚ ਓਪਨਲੀ ਕਿਸੇ ਪਾਰਟੀ ਦੀ ਜਾਂ ਕਿਸੇ ਵਿਚਾਰਧਾਰਾ ਦੀ ਡਰੈਸ ਪਾ ਕੇ ਇੱਥੋਂ ਦੇ ਪ੍ਰੋਫੈਸਰ ਜਾਂ ਇੱਥੋਂ ਦਾ ਅਥਾਰਟੀਜ਼ ਫਿਰ ਮੈਂ ਸਮਝ ਨਹੀਂ ਆ ਉਹ ਕੋਈ ਚੰਗਾ ਕੋਈ ਤਰੀਕਾ ਨਹੀਂ ਹੈ ਉਹ ਚਾਹੇ ਯੂਨੀਵਰਸਿਟੀਜ਼ ਦੇ ਵਿੱਚ ਤਾਂ ਹਮੇਸ਼ਾ ਸਾਂਝੀ ਵਾਰਤਾ ਦੀ ਗੱਲ ਹੋਣੀ ਚਾਹੀਦੀ ਹੈ ਕੰਸੀਡ ਕਰ ਰਹੇ ਨੇ ਕਿ ਲੋਕ ਇਸ ਐਜੀਟੇਸ਼ਨ ਨੂੰ ਸਪੋਰਟ ਕਰਦੇ ਕਿੰਨਾ ਚਿਰ ਰੋਕ ਲੋ ਤੁਸੀਂ ਗੇਟਵੇ 'ਚ ਐਂਟਰ ਨਹੀਂ ਕਰਦੇ ਬਾਹਰ ਦੇ ਬਾਹਰ ਕਿਸਾ ਰੋਕ ਲੋ ਸ਼ਾਰਜ ਕਿਸੇ ਨੂੰ ਰੋਕ ਲੋਗੇ ਸਾਰੇ ਸੂਬੇ ਚ ਕਿਸੇ ਨੂੰ ਰੋਕ ਲੋਗੇ ਇਹ ਜੰਨੀਆਂ ਵੀ ਭਾਜਪਾ ਦੀਆਂ ਪਾਲਿਸੀਆਂ ਤੇ ਆਰਐਸਐਸ ਦੀਆਂ ਇਹ ਪੰਜਾਬ ਵਿੱਚ ਕਾਮਯਾਬ ਨਹੀਂ ਹੋਣਗੀਆਂ ਐਂਟੀ ਪੰਜਾਬ ਪਾਲਿਸੀਆਂ ਦੇ ਵਿੱਚ ਇਹ ਪੰਜਾਬ ਚ ਅਸੀਂ ਇਹਨਾਂ ਨੂੰ ਐਂਟਰ ਨਹੀਂ ਹੋਣ ਦਵਾਂਗੇ ਠੀਕ ਹੈ ਕਈ ਵਾਰ ਲੋਕਾਂ ਨੂੰ ਤਿਆਰ ਕਰਨ ਵਾਸਤੇ ਥੋੜਾ ਜਿਹਾ ਟਾਈਮ ਲੱਗਦਾ ਐਂਡ ਹੁਣ ਸਹੀ ਮੈਨੇ ਦੇ ਵਿੱਚ ਲੋਕਾਂ ਦੇ ਦਿਲੋਂ ਦਿਮਾਗ ਚ ਗੱਲ ਛਾ ਗਈ ਹੈ ਕਿ ਸੀਰੀਅਸਲੀ ਇਹ ਪੰਜਾਬ ਨੂੰ ਇਨਡਾਇਰੈਕਟ ਢੰਗ ਨਾਲ ਕਬਜ਼ਾ ਹੋਣਾ ਚਾਹੁੰਦੇ ਪੰਜਾਬ ਪੰਜਾਬ ਦੀ ਪੋਲਿਟਿਕਸ ਤੇ ਵੀ ਕੰਮ ਜ਼ਰੂਰ ਹੋਣਾ ਚਾਹੁੰਦੇ ਨੇ ਪੰਜਾਬ ਦੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਸਾਡੀ ਰਿਚ ਹਿਸਟਰੀ ਜਿਹੜੀ ਹੈ ਆ ਸੈਕੂਲਰਿਜ਼ਮ ਦੀ ਨੈਸ਼ਨਲ ਨੈਸ਼ਨਲਿਜ਼ਮ ਦੀ ਉਹਨੂੰ ਭੰਗ ਕਰਕੇ ਇਹ ਆਪਣਾ ਬੀਬ ਹੋਣਾ ਚਾਹੁੰਦੇ ਨੇ ਜਿਹੜਾ ਖਤਰੇ ਤੋਂ ਬਾਜ